ਭੈਰੋ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ।
ਜਿਹੜਾ ਭਾਈ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰੇ, ਸ਼ਬਦ ਹੈ ਸੱਤ ਸੱਤ ਦਾ ਨਿਰਣਾ ਜੋ ਹੈ ਵਿਵੇਕ ਵਿਚਾਰ ਕਰੇ, ਉਹ ਸੱਚਾ ਹੈ ਪੁਰਖ।
ਜਿਨ ਕੈ ਹਿਰਦੈ ਸਾਚਾ ਸੋਈ।
ਜਿਨ੍ਹਾਂ ਦੇ ਹਿਰਦੇ ਸੱਚਾ ਵਸਿਆ ਹੋਇਆ ਹਰ ਵਕਤ, ਸੋਈ ਸੱਚੇ ਦਾ ਰੂਪ ਹੀ ਹਨ।
ਸਾਚੀ ਭਗਤ ਕਰਹਿ ਦਿਨ ਰਾਤੀ।
ਰਾਤ ਦਿਨ ਸੱਚੇ ਦੀ Simran ਭਜਨ ਰੂਪ ਭਗਤੀ ਕਰਦੇ ਹਨ। ਉਹਨਾਂ ਨੂੰ ਅਵਿਦਿਆ ਰੂਪੀ ਰਾਤ ਮਿਟ ਗਈ ਹੈ, ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ।
ਤਾਂ ਤਨ ਦੂਖ ਨਾ ਹੋਈ।
ਤਾਂ ਫਿਰ ਉਹਨਾਂ ਨੂੰ ਸਰੀਰਕ ਦੁੱਖ ਨਹੀਂ ਹੁੰਦੇ। ਸਰੀਰਕ ਕਾਰਨ ਸੂਖਮ ਸਥੂਲ ਇਹਨਾਂ ਦਾ ਜਿਹੜਾ ਦੁੱਖ ਹੈ ਉਹ ਨਹੀਂ ਹੁੰਦਾ, ਸਦਾ ਨਿਰਲੇਪ ਰਹਿੰਦੇ ਹਨ।
ਭਗਤ ਭਗਤ ਕਹੈ ਸਭ ਕੋਈ।
ਉਹਨਾਂ ਨੂੰ ਮਹਾਰਾਜ ਦੀ ਭਗਤੀ ਕਰਨ ਵਾਲਿਆਂ ਨੂੰ ਸਾਰੇ ਲੋਕ ਭਗਤ ਹੈ, ਇਹ ਬੰਦਗੀ ਕਰਨ ਵਾਲਾ ਪਰਮੇਸ਼ਰ ਦੀ ਭਾਵ ਪ੍ਰੇਮ ਵਿੱਚ ਗਤ ਪ੍ਰਾਪਤ ਹੋਇਆ ਭਗਤ ਹੈ, ਸਭ ਕੋਈ ਕਹਿਣ ਲੱਗ ਜਾਂਦਾ ਹੈ।
ਬਿਨ ਸਤਿਗੁਰ ਸੇਵੇ ਭਗਤ ਨਾ ਪਾਈਐ।
ਜਿਹੜਾ ਸਤਿਗੁਰੂ ਸਾਹਿਬ ਦੀ ਟਹਿਲ ਨਹੀਂ ਕਰ ਸਕਦਾ, ਉਹਨੂੰ ਭਗਤੀ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ।
ਪੂਰੈ ਭਾਗ ਮਿਲੈ ਪ੍ਰਭ ਸੋਈ।
ਇਹ ਤਾਂ ਪੂਰੇ ਕਰਮ ਹੋਣ ਤਾਂ ਪ੍ਰਭੂ ਸਮਰੱਥ ਗੁਰੂ ਸਾਹਿਬ ਜੀ ਜੋ ਰਾਖੇ ਹੈ ਤਾਂ ਮਿਲਦੇ ਹੈ।
ਰਹਾਉ। ਮਨਮੁਖ ਮੂਲ ਗਵਾਵਹਿ ਲਾਭ ਮੰਗਹਿ।
ਦੇਖੋ ਮਨਮੁਖ ਮੂਲ ਸਾਹਾਂ ਨੂੰ ਤਾਂ ਵਿਸ਼ਿਆਂ 'ਚ ਗਵਾ ਲੈਂਦੇ ਹੈ ਤੇ ਲਾਭ ਨਾਮ ਦਾ ਭਾਲਦੇ ਹੈ। ਨਾਮ ਕਿਵੇਂ ਪ੍ਰਾਪਤ ਹੋਵੇ ਜੋ ਸਾਹਾਂ ਨੂੰ ਵਿਸ਼ਿਆਂ 'ਚ ਗੁਜ਼ਾਰਤਾ ਹੈ। ਮਨੁੱਖ ਮੂਲ ਪੁੰਨ ਤਾਂ ਗਵਾ ਲੈਂਦੇ ਹੈ ਤੇ ਸੁਖ ਰੂਪੀ ਲਾਭ ਨੂੰ ਭਾਲਦੇ, ਕਿੱਥੋਂ ਪ੍ਰਾਪਤ ਹੋਵੇ। ਮਨਮੁਖ ਨਾਮ ਮੂਲ ਨੂੰ ਤਾਂ ਛੱਡ ਦਿੰਦੇ ਹੈ, ਬ੍ਰਹਮਾਨੰਦ ਰੂਪੀ ਸੁਖ ਨੂੰ ਭਾਲਦੇ, ਲਾਹਾ ਕਿਵੇਂ ਪ੍ਰਾਪਤ ਹੋਵੇ।
ਲਾਹਾ ਲਾਭ ਕਿਦੂ ਹੋਈ।
ਹਾਂ, ਲਾਹਿਆਂ ਵਿੱਚੋਂ ਲਾਭ ਜੋ ਬ੍ਰਹਮਾਨੰਦ ਦੀ ਪ੍ਰਾਪਤੀ ਦਾ ਹੈ, ਮੁਕਤੀ ਦਾ, ਕਿੱਦੋਂ ਕਿਸ ਦੇ ਪਾਸੋਂ ਪ੍ਰਾਪਤ ਹੋਵੇ, ਨਹੀਂ ਹੁੰਦਾ। ਲਾਹਿਆਂ ਵਿੱਚੋਂ ਲਾਹਾ ਜੋ ਪਰਮੇਸ਼ਰ ਦੇ ਨਾਮ ਦੇ ਲੱਭਣੇ ਕਰਕੇ ਪ੍ਰਾਪਤ ਕਰਕੇ ਹੈ, ਉਹ ਕਿੱਥੋਂ ਪ੍ਰਾਪਤ ਹੋਵੇ। ਸੋ ਲੱਭਣੇ ਯੋਗ ਮਹਾਰਾਜ ਦੇ ਨਾਮ ਦਾ ਲਾਭ ਕਿਵੇਂ ਪ੍ਰਾਪਤ ਹੋਵੇ।
ਜਮ ਕਾਲ ਸਦਾ ਹੈ ਸਿਰ ਊਪਰ।
ਉਹਨਾਂ ਦੇ ਸਿਰ ਦੇ ਉੱਤੇ ਜਮ ਜੋ ਕਾਲ ਕਰਨ ਵਾਲਾ ਖੜੋਤਾ ਹੈ, ਜੰਮਣ ਵਾਲਾ ਕਾਲ ਸਦਾ ਸਿਰ ਦੇ ਉੱਪਰ ਹੈ।
ਦੂਜੈ ਭਾਇ ਪਤ ਖੋਈ।
ਦੁਆਇਤ ਭਾਵ ਵਾਲਿਆਂ ਨੇ ਆਪਦੀ ਇੱਜ਼ਤ ਹੀ ਭਾਈ ਖੁਆ ਲਈ ਗਵਾ ਲਈ ਹੈ।
ਬਹਿਲੇ ਭੇਖ ਭਵੈ ਦਿਨ ਰਾਤੀ।
ਉਤੋਂ ਬਾਹਲੇ ਭੇਖ ਕਰਕੇ ਬਣਾਉਟਾਂ ਬਣਾ ਬਣਾ ਕੇ, ਬੇਅੰਤੀ ਭੇਖ ਬਣਾ ਬਣਾ ਕੇ ਬਹਿਲੇ
ਬਹਿਲੇ ਭੇਖ ਭਵੈ ਦਿਨ ਰਾਤੀ।
ਬਾਹਰਲੇ ਪਖੰਡ ਦੇ ਭੇਖ ਬਣਾ ਬਣਾ ਕੇ ਰਾਤ ਨੇ ਭਰਮਦੇ ਫਿਰਦੇ ਹੈ।
ਹਉਮੈ ਰੋਗ ਨਾ ਜਾਈ।
ਅੰਦਰ ਹਉਮੈ ਦੀ ਬਿਮਾਰੀ ਹੈ, ਉਹ ਜਾਂਦੀ ਨਹੀਂ, ਭੇਖਾਂ ਦੇ ਕਰਕੇ ਹਉਮੈ ਤਾਂ ਨਹੀਂ ਮਿਟ ਸਕਦੀ ਹੈ।
ਪੜ ਪੜ ਲੂਝੈ ਬਾਦ ਵਖਾਣ ਹੈ।
ਪੜ੍ਹ ਪੜ੍ਹ ਕੇ ਵਿਦਿਆ ਨੂੰ ਲੂਝੇ ਚਾਹੁੰਦੇ ਆ ਮਾਇਆ ਨੂੰ, ਤੇ ਫਿਰ ਝਗੜੇ ਵਿਖਾਉਂਦੇ ਆ, ਚਿੱਤ ਦਾ ਟਿਕਾ ਕਰਦੇ ਹੀ ਨਹੀਂ ਹਨ।
ਮਿਲ ਮਾਇਆ ਸੁਰਤ ਗਵਾਈ।
ਇਉਂ ਮਾਇਆ 'ਚ ਮਿਲ ਕੇ ਉਹਨਾਂ ਨੂੰ ਸੁਰਤ ਹੋਸ਼ ਜਿਹੜੀ ਸੀ ਨਾ ਪਰਮੇਸ਼ਰ ਦੀ ਪ੍ਰਾਪਤੀ ਦੀ ਗਿਆਤ, ਉਹੀ ਗਵਾ ਲਈ। ਸ੍ਰੇਸ਼ਟ ਪ੍ਰੀਤੀ ਜਿਹੜੀ ਕਰਨੀ ਸੀ ਮਾਇਆ 'ਚ ਮਿਲਿਆ ਹੁਣ ਉਹ ਵੀ ਗਵਾ ਲਈ। ਮਹਾਰਾਜ ਨੂੰ ਪਿਆਰ ਨਾ ਕਰ ਸਕੇ, ਮਾਇਆ ਨਾਲ ਹੀ ਪਿਆਰ ਕੀਤਾ।
ਸਤਿਗੁਰ ਸੇਵਹਿ ਪਰਮ ਗਤ ਪਾਵਹਿ,
ਜੇ ਗੁਰੂ ਮਹਾਰਾਜ ਸਾਹਿਬ ਦੀ ਟਹਿਲ ਕਰਨ ਤਾਂ ਭਾਈ ਪਰਮਗਤੀ ਕਲਿਆਣ ਨੂੰ ਇਹ ਜੀਵ ਪਾ ਸਕਦੇ ਹਨ।
ਨਾਮ ਮਿਲੈ ਵਡਿਆਈ।
ਅਤੇ ਪਰਮਗਤੀ ਕਿਵੇਂ ਸਤਿਗੁਰਾਂ ਨਾਲ ਮਿਲ ਕੇ ਅੰਮ੍ਰਿਤ ਨਾਮ ਦੀ ਵਡਿਆਈ ਮਿਲਦੀ ਹੈ, ਉਹਨਾਂ ਨੂੰ ਪ੍ਰਾਪਤੀ ਹੁੰਦੀ ਇੱਕ ਮੁਕਤ ਦੀ।
ਨਾਨਕ ਨਾਮ ਜਿਨਾ ਮਨ ਵਸਿਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਮਨ 'ਚ ਭਾਈ ਮਹਾਰਾਜ ਦਾ ਨਾਮ ਵਸ ਗਿਆ ਹੈ,
ਦਰ ਸਾਚੈ ਪਤ ਪਾਈ।
ਉਹਨਾਂ ਦਰਗਾਹ 'ਚ ਸੱਚੇ ਦੀ 'ਚ ਪਦ ਪਾਈ ਹੈ। ਸਾਧ ਸੰਗਤ ਵੀ ਦਰ ਸੱਚੇ 'ਚ ਪਤੀ ਪਰਮੇਸ਼ਰ ਨੂੰ ਪਾਇਆ ਹੈ। ਦਰ ਗਿਆਨ 'ਚ ਸਥਿਤ ਹੋ ਕੇ ਸੱਚੇ ਦੀ ਪ੍ਰਤਿਸ਼ਠਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਪਾਈ ਹੈ।
ਭੈਰੋ ਮਹੱਲਾ ਤੀਜਾ। ਮਨਮੁਖ ਆਸਾ ਨਹੀਂ ਉਤਰੈ,
ਮਨਮੁਖ ਲੋਕਾਂ ਦੇ ਅੰਦਰ ਆਸ਼ਾ ਬਣੀ ਰਹਿੰਦੀ ਹੈ, ਕਦੇ ਉਤਰਦੀ ਨਹੀਂ, ਕਦੇ ਕਿਸੇ ਪਦਾਰਥ ਦੀ ਆਸ ਬਣੀ ਰਹਿੰਦੀ ਹੈ, ਕਦੇ ਕਿਸੇ ਪਦਾਰਥ ਦੀ ਇੱਕ ਇੱਛਾ ਬਣੀ ਰਹਿੰਦੀ, ਦੀਰਘ ਕਾਲ ਤੱਕ ਇਹਦਾ ਨਾਮ ਆਸ਼ਾ ਹੈ।
ਦੂਜੈ ਭਾਏ ਖੁਆਈ, ਦੂ
ਉਹ ਦ્વੈਤ ਭਾਵ 'ਚ ਹੀ ਸਾਰੀ ਸ੍ਰਿਸ਼ਟੀ ਖੁਆਈ ਭੁੱਲੀ ਹੋਈ ਹੈ, ਭੁਲਾਈ ਹੋਈ ਹੈ।
ਦੂਜੈ ਭਾਏ ਖੁਆਏ।
ਦ્વੈਤ ਭਾਵ ਨੇ ਖਰਾਬ ਕਰ ਦਿੱਤੇ, ਭੁਲਾ ਦਿੱਤੇ ਹਨ ਉਹ।
ਉਦਰ ਨੈ ਸਾਣ ਨਾ ਭਰੀਐ ਕਬਹੂ,
ਉਹਨਾਂ ਦਾ ਉਦਰ ਪੇਟ ਸਾਧ ਸੰਗਤ ਜੀ ਜਿਵੇਂ ਅਸਮਾਨ ਤੂੜੀ ਨਾਲ ਨਹੀਂ ਨਾ ਭਰਿਆ ਜਾਂਦਾ, ਭਾਵੇਂ ਕਿੰਨੀਆਂ ਤੂੜੀਆਂ ਦੇ ਗੱਡੇ ਲਾ ਦਈਏ, ਇਸ ਪ੍ਰਕਾਰ ਪੇਟ ਉਹਨਾਂ ਦਾ ਆਕਾਸ਼ ਵਾਂਗੂ ਹੈ, ਕਿਸੇ ਪ੍ਰਕਾਰ ਭਰਿਆ ਨਹੀਂ ਜਾਂਦਾ, ਖਾਲੀ ਰਹਿੰਦੇ ਆ ਲੋਭੀਆਂ ਦੇ ਚਿੱਤ ਜਿਹੜੇ ਹਨਗੇ, ਉਹਨਾਂ ਨੂੰ ਤ੍ਰਿਪਤੀ ਨਹੀਂ ਕਦੇ ਹੁੰਦੀ। ਸੁਮੇਰ ਪਰਬਤ ਵੀ ਲੋਭੀ ਨੂੰ ਰੱਤੀ ਕੁ ਜਿੰਨਾ ਪ੍ਰਤੀਤ ਹੁੰਦਾ ਹੈ। ਸੋ ਇਸ ਕਰਕੇ ਭਰਥਰੀ ਜੀ ਨੇ ਕਿਹਾ ਸੁਮੇਰ ਪਰਬਤ ਐਵੇਂ ਬ੍ਰਹਮਾ ਨੇ ਕਾਹਨੂੰ ਬਣਾਉਣਾ, ਲੋਭੀਆਂ ਦੇ ਚਿੱਤ ਤ੍ਰਿਪਤ ਨਹੀਂ ਹੁੰਦਾ, ਸੰਤੋਖੀਆਂ ਨੂੰ ਕੋਈ ਲੋੜ ਨਹੀਂ ਹੈ। ਇਸ ਪ੍ਰਕਾਰ ਉਹ
ਉਦਰ ਨੈ ਸਾਣ ਨਾ ਭਰੀਐ ਕਬਹੂ।
ਪੇਟ ਉਹਨਾਂ ਦਾ ਜਿਵੇਂ ਆਕਾਸ਼ ਨਹੀਂ ਕੋਈ ਭਰ ਸਕਦਾ, ਇਸ ਪ੍ਰਕਾਰ ਪੇਟ ਉਹਨਾਂ ਦਾ ਨਹੀਂ ਭਰਿਆ ਜਾਂਦਾ। ਹਰ ਵਕਤ ਪੇਟ 'ਚ ਲੱਗੀ ਰਹਿੰਦੀ ਇੱਛਾ। ਨੈ ਨਾ ਉਹ ਨਦੀ ਦੇ ਸਦਰਸ ਹੈ ਉਹਨਾਂ ਦਾ ਜਿਹੜਾ ਪੇਟ ਹੈ, ਜਿਵੇਂ ਨਦੀ ਦਾ ਪ੍ਰਵਾਹ ਤੁਰਿਆ ਰਹਿੰਦਾ ਹੈ, ਪ੍ਰਵਾਹ ਤ੍ਰਿਸ਼ਨਾ ਦਾ ਵਗਿਆ ਹੀ ਰਹਿੰਦਾ ਉਹਨਾਂ ਦੇ ਅੰਦਰ, ਕਿਸੇ ਪ੍ਰਕਾਰ ਤ੍ਰਿਪਤੀ ਨਹੀਂ ਉਹਨਾਂ ਨੂੰ ਆਉਂਦੀ। ਨੈਸਾਨ ਨਾ ਉਹ ਖਾਤੇ ਦਾ ਟੋਏ ਦਾ ਹੈ, ਟੋਏ ਦੀ ਨਹੀਂ ਆਈ ਉਹਨਾਂ ਦਾ ਹਿਰਦਾ ਜਿਹੜਾ ਉਹ ਕਿਸੇ ਪ੍ਰਕਾਰ ਭਰਿਆ ਨਹੀਂ ਜਾਂਦਾ ਹੈ।
ਤ੍ਰਿਸ਼ਨਾ ਅਗਨ ਪਚਾਏ,
ਉਧਰ ਨੈਸਾਨ ਨੈਸਾਨ ਖਾਤੇ ਦੀ ਨਹੀਂ ਆਈ ਹਨ ਉਹ, ਉਹਨਾਂ ਦਾ ਪੇਟ ਜਿਹੜਾ ਹੈ ਕਦੇ ਤ੍ਰਿਪਤੀ ਨਹੀਂ ਹੁੰਦੀ।
ਤ੍ਰਿਸ਼ਨਾ ਅਗਨ ਪਚਾਏ।
ਕ੍ਰਿਸ਼ਨਾ ਦੀ ਅੱਗ ਕਰਕੇ ਪਚਾਏ ਸਾੜੇ ਸੜਦੇ ਹੈ।
ਸਦਾ ਆਨੰਦ RAM ਰਸ ਰਾਤੇ,
ਜੋ ਮਹਾਰਾਜ ਦੇ ਰਾਮ ਦੇ ਰਸ ਪ੍ਰੇਮ ਚ ਰੰਗੇ ਹੋਏ ਉਹਨਾਂ ਨੂੰ ਸਦਾ ਆਨੰਦ ਦੀ ਪ੍ਰਾਪਤੀ ਹੈ।
ਹਿਰਦੈ ਨਾਮ ਦੁਬਿਧਾ ਮਨ ਭਾਗੀ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਗਿਆ, ਉਹਨਾਂ ਦੇ ਮਨ 'ਚੋਂ ਦ્વੈਤ ਪੁਣਾ ਭੱਜ ਗਿਆ ਹੈ, ਦੁਬਿਧਾ ਦੁਚਿੱਤਾ ਪੁਣਾ ਨਹੀਂ ਹੈ।
ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ।
ਉਹ ਹਰੀ ਦਾ ਅੰਮ੍ਰਿਤ ਨਾਮ ਪੀ ਕੇ ਮਨ ਬਾਣੀ ਸਰੀਰ ਕਰਕੇ ਅਤਿਸ਼ੈ ਕਰਕੇ ਤ੍ਰਿਪਤ ਹੋ ਗਏ ਹੈ।
ਰਹਾਉ। ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ।
ਆਪੇ ਆਪ ਹੀ ਹੈ ਭਾਈ ਪਾਰਬ੍ਰਹਮ ਪਰਮੇਸ਼ਰ, ਜਿਸ ਨੇ ਸ੍ਰਿਸ਼ਟੀ ਸਜੀ ਰਚਾਈ ਹੈ।
ਸਿਰ ਸਿਰ ਧੰਦੈ ਲਾਏ।
ਭਿੰਨ ਭਿੰਨ ਜਿਹੀ ਜੀ ਕਿਸੇ ਦੀ ਵਾਸ਼ਨਾ ਸੀ, ਉਹਨਾਂ ਧੰਦਿਆਂ ਵਿੱਚ ਲਾ ਦਿੱਤਾ, ਪ੍ਰਵਿਰਤੀ ਜਿਹੀ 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 ਸ੍ਰਿਸ਼ਟੀ ਬਣ ਗਈ।
ਮਾਇਆ ਮੋਹ ਕੀਆ ਜਿਨ ਆਪੇ।
ਇਹ ਮਾਇਆ ਦੇ ਮੋਹ ਦੀ ਪ੍ਰਵਿਰਤੀ ਵੀ ਜਿਸ ਵਾਹਿਗੁਰੂ ਨੇ ਆਪ ਹੀ ਪਰਖਣ ਵਾਸਤੇ ਕੀਤੀ ਵੀ ਮੇਰੇ ਵੱਲ ਆਉਂਦੇ ਕਿ ਸੰਸਾਰ 'ਚ ਪਰਚਦੇ ਆ, ਮਾਇਆ 'ਚ ਪਰਚਦੇ ਆ, ਇਹ ਪਰਖਣ ਵਾਸਤੇ ਮਹਾਰਾਜ ਨੇ ਕੀਤਾ ਹੈ।
ਆਪੇ ਦੂਜੈ ਲਾਏ।
ਆਪ ਹੀ ਮਹਾਰਾਜ ਸਾਹਿਬ ਜਿਨ੍ਹਾਂ ਦਾ ਮਾਇਆ ਦੇ ਮੋਹ ਚਿੱਤ ਲੱਗਾ ਹੈ, ਉਹ ਦ્વੈਤ ਵਿੱਚ ਲਾਤੇ ਹੈ, ਜੰਮਣ ਮਰਨ 'ਚ ਲਾਤੇ ਹਨ, ਦੇਵੀ ਦੇਵਤਿਆਂ ਦੀ ਉਪਾਸਨਾ 'ਚ ਹੀ ਫਸੇ ਫਿਰਦੇ ਹਨ।
ਤਿਸਨੂੰ ਕਿਉ ਕਹੀਐ ਜੇ ਦੂਜਾ ਹੋਵੈ।
ਭਾਈ ਉਸ ਨੂੰ ਕੋਈ ਜਾ ਕੇ ਉਲਾਮਾ ਦਈਏ, ਕੁਛ ਕਹੀਏ ਵੀ ਤਾਂ ਐਂ ਕਿਉਂ ਕੀਤਾ, ਜੇ ਤਾਂ ਕੋਈ ਦੂਸਰਾ ਹੋਵੇ ਤਾਂ ਕਹਿਣਾ ਬਣਦਾ ਹੈ।
ਸਭ ਤੁਧੈ ਮਾਹਿ ਸਮਾਏ।
ਹੇ ਮਹਾਰਾਜ, ਸਾਰਿਆਂ ਨੂੰ ਤੇਰੀ ਭਗਤੀ ਕਰਕੇ, ਤੇਰੇ ਗਿਆਨ ਕਰਕੇ, ਤੇਰੇ ਸਰੂਪ ਨੂੰ ਜਾਣ ਕੇ ਗੁਰਾਂ ਦੁਆਰਾ ਤੇਰੇ ਵਿੱਚ ਹੀ ਅੰਤ ਨੂੰ ਸਮਾਉਣਾ ਹੈ, ਤੈਂ ਸਾਰਿਆਂ ਨੂੰ ਮੇਲਣਾ ਹੈ।
ਗੁਰਮੁਖ ਗਿਆਨ ਤਤ ਵਿਚਾਰਾ।
ਗੁਰਮੁਖਾਂ ਨੇ ਗਿਆਨ ਸਰੂਪ ਦੇ ਤਤ ਵਿਚਾਰਾ, ਗੁਰਮੁਖਾਂ ਨੇ ਗਿਆਨ ਦੁਆਰਾ ਤਤ ਸਰੂਪ ਨੂੰ ਵਿਚਾਰਿਆ ਹੈ।
ਜੋਤੀ ਜੋਤ ਮਿਲਾਏ।
ਉਹਨਾਂ ਦੀ ਜੋਤ ਪਰਤਕ ਜੋਤ ਜਿਹੜੀ ਹੈ, ਜੋਤੀ ਸਰੂਪ ਅਦਵੈਤ ਆਨੰਦ ਨੇ ਆਪਦੇ ਚ ਮੇਲ ਲਈ ਹੈ।
ਸੋ ਪ੍ਰਭ ਸਾਚਾ ਸਦ ਹੀ ਸਾਚਾ।
ਉਹ ਸੋ ਤਤਪਦ ਦਾ ਲੱਖ ਅਰਥ ਸੱਚਾ ਪ੍ਰਭੂ ਹੈ, ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ ਹੈ, ਸਦਾ ਅੱਗੇ ਨੂੰ ਵੀ ਸੱਚਾ ਹੋਵੇਗਾ।
ਸਾਚਾ ਸਭ ਆਕਾਰਾ।
ਜਿਨ੍ਹਾਂ ਜਿਨ੍ਹਾਂ ਨੂੰ ਸੱਚਾ ਪ੍ਰਗਟ ਹੋ ਗਿਆ, ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਉਹਨਾਂ ਨੂੰ ਸਾਰੇ ਆਕਾਰਾਂ 'ਚ ਵੀ ਸੱਚਾ ਹੀ ਪ੍ਰਤੀਤ ਹੁੰਦਾ ਹੈ। ਸਾਖੀ ਰੂਪ ਆਪ ਹੀ ਹੈ ਨਾ, ਜਿਵੇਂ ਜਲ ਹੈ ਰੂਪ ਹੋ ਕੇ ਫੇਰ ਵੀ ਜਲ ਹੀ ਹੈ, ਝੱਗ ਰੂਪ ਹੋ ਕੇ ਪਾਣੀ ਹੈ, ਬੁਦਬੁਦਾ ਹੋ ਕੇ ਵੀ ਪਾਣੀ ਹੈ, ਇਉਂ ਅਨੇਕਾਂ ਆਕਾਰ ਧਾਰ ਕੇ ਵੀ ਉਹ ਸੱਚਾ ਹੀ ਹੈ ਆਪ।
ਸਾਚਾ ਸਭ ਆਕਾਰਾ।
ਸਾਰੇ ਆਕਾਰ ਦੇ ਅੰਦਰ ਸੱਚਾ ਹੀ ਪ੍ਰਤੀਤ ਹੁੰਦਾ ਉਹਨਾਂ ਨੂੰ। ਜਲ ਤਰੰਗ ਵਤ ਜਲ ਤਰੰਗ ਯਾਰ ਫੇਨ ਬੁਲਬੁਲਾ ਜਲ ਤੇ ਭਿੰਨ ਨਾ ਹੋਈ। ਇਉਂ ਵਿਵਰਤਵਾਦ ਰੂਪ ਕਰਕੇ ਜਿਵੇਂ ਸੋਨਾ ਗਹਿਣਾ ਚਾਹੇ ਨੱਕ ਦਾ ਬਣ ਜੇ, ਹੱਥ ਦਾ ਬਣ ਜੇ, ਪੈਰ ਦਾ ਬਣ ਜੇ, ਸਿਰ ਦਾ ਬਣ ਜੇ, ਸੋਨਾ ਹੀ ਰਹਿੰਦਾ। ਇਵੇਂ ਕਿੰਨੇ ਆਕਾਰ ਧਾਰ ਲਏ ਫੇਰ ਵੀ ਆਪ ਸੱਚਾ ਹੀ ਹੈ।
ਨਾਨਕ ਸਤਿਗੁਰ ਸੋਝੀ ਪਾਈ।
ਇਹ ਸਮਝ ਹਰੇਕ ਨੂੰ ਨਹੀਂ ਪਈ। ਗੁਰੂ ਸਾਹਿਬ ਜੀ ਕਹਿੰਦੇ ਸਤਿਗੁਰਾਂ ਨੇ ਸੋਝੀ ਸਮਝ ਪਾਉਣਾ ਕੀਤੀ ਹੈ।
ਸਚ ਨਾਮ ਨਿਸਤਾਰਾ।
ਇਉਂ ਜਿਨ੍ਹਾਂ ਨੂੰ ਸੱਚੇ ਨਾਮ ਨੂੰ ਜਪਿਆ ਉਹਨਾਂ ਦਾ ਨਿਸਤਾਰਾ ਹੋ ਗਿਆ, ਸੰਸਾਰ ਤੋਂ ਤਰ ਗਏ ਹਨ।
ਭੈਰੋ ਮਹੱਲਾ ਤੀਜਾ। ਕਲ ਮਹਿ ਪ੍ਰੇਤ ਜਿਨੀ RAM ਨਾ ਪਛਾਤਾ।
ਹੇ ਭਾਈ, ਕਲਯੁਗ 'ਚ ਤਾਂ ਲੋਕ ਕਹਿੰਦੇ ਜੀ ਪ੍ਰੇਤ ਚਿੰਬੜੇ, ਫਲਾਣੇ ਨੂੰ ਛਾਇਆ ਆਉਂਦੀ ਹੈ, ਫਲਾਣਾ ਜੀ ਫਲਾਣੇ ਦੇ ਤਾਈਂ ਇਸ ਤਰ੍ਹਾਂ ਦਾ ਦੁੱਖ ਹੁੰਦਾ, ਫਲਾਣਾ ਬੁੜਾ ਮਰ ਗਿਆ ਸੀ ਉਹ ਆਉਂਦਾ ਇਹਦੇ ਵਿੱਚ, ਇਹੀਆਂ ਜਿਹੀਆਂ ਗੱਲਾਂ ਕਰਦੇ ਰਹਿੰਦੇ ਹੈ। ਮਹਾਰਾਜ ਕਹਿੰਦੇ ਕਲਯੁਗ ਤਾਂ ਭਾਈ ਪ੍ਰੇਤ ਹੀ ਆ, ਉਹ ਸਾਰੇ ਜਿਉਂਦੇ ਹੀ, ਜਿਨ੍ਹਾਂ ਨੂੰ ਰਾਮ ਪਰਮੇਸ਼ਰ ਨੂੰ ਪਛਾਣਿਆ। ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ ਹੈ।
ਕਲ ਮਹਿ ਪ੍ਰੇਤ ਜਿਨੀ RAM ਨਾ ਪਛਾਤਾ।
ਜਿਨ੍ਹਾਂ ਨੂੰ ਪਰਮੇਸ਼ਰ ਨੂੰ ਨਹੀਂ ਪਛਾਣਿਆ ਉਹ ਪ੍ਰੇਤ ਹੀ ਹੈ ਜਿਉਂਦੇ ਹੀ। ਮਹਾਰਾਜ ਸਾਹਿਬ ਕਹਿੰਦੇ ਹਨ ਕਲਯੁਗ ਦੇ ਵਿੱਚ।
ਸਤਜੁਗ ਪਰਮਹੰਸ ਵਿਚਾਰੀ।
ਸਤਯੁਗ ਦੇ ਵਿੱਚ ਜਿਹੜੇ ਸਰੂਪ ਦੀ ਵਿਚਾਰ ਵਾਲੇ ਸੀ ਉਹ ਪਰਮਹੰਸ ਸੀ। ਲੋਕ ਰੋਡਾ ਜਿਹੜਾ ਐਨ ਮੂੰਹ ਸਿਰ ਮੁੰਨਿਆ ਹੋਵੇ ਉਹਨੂੰ ਪਰਮਹੰਸ ਕਹਿੰਦੇ ਹੈ। ਇਹਦਾ ਨਾਮ ਪਰਮਹੰਸ ਨਹੀਂ ਭਾਈ, ਪਰਮਹੰਸ ਦਾ ਨਾਮ ਤਤਵੇਤੇ ਦਾ ਹੈ, ਜਿਹੜਾ ਸੱਤ ਸੱਤ ਦਾ ਨਿਰਣਾ ਕਰਨ ਵਾਲਾ, ਤਤ ਮਿੱਥਿਆ ਦਾ ਵੇਚਨ ਕਰਨ ਵਾਲਾ ਹੈ, ਉਹਨਾਂ ਨਾਮ ਪਰਮਹੰਸ ਸਮਝਣਾ। ਜਿਹੜੇ ਸਰੂਪ ਦੀ ਵਿਚਾਰ ਵਾਲੇ ਸੀ ਉਹ ਸਤਯੁਗ ਦੇ ਪਰਮ ਤਤਵੇਤੇ ਹੰਸ ਸਨ। ਜਿਵੇਂ ਭਾਈ ਪਾਰੋ ਜੀ ਗੁਰੂ ਅਮਰਦਾਸ ਸਾਹਿਬ ਦੇ ਸੇਵਕ ਡੱਲੇ ਦੇ ਪਰਮਹੰਸ ਤਤਵੇਤੇ ਬ੍ਰਹਮ ਗਿਆਨੀ ਹੋਏ ਹਨ।
ਦੁਆਪਰ ਤ੍ਰੇਤੈ ਮਾਨਸ ਵਰਤ ਹੈ।
ਜਦੋਂ ਦੁਆਪਰ ਤੇ ਤ੍ਰੇਤੇ 'ਚ ਮਾਨ ਦੇ ਸਹਿਤ ਲੋਕ ਵਰਤਦੇ ਸੀ, ਮਾਨਸ ਮਨੁੱਖ ਮਾਤਰ ਹੀ ਸੀ, ਮਾਨ ਦੇ ਖਾਧੇ ਹੋਏ ਸਨ। ਇਸ ਪ੍ਰਕਾਰ ਮਨੁੱਖ ਪੁਣੇ ਵਿੱਚ ਹੀ ਆਪਣੇ ਆਪ ਨੂੰ ਕਹਾਉਂਦੇ ਸਨ, ਕਿਉਂ ਮਾਨ ਦੇ ਸਹਿਤ ਵਰਤਦੇ ਸਨ।
ਵਿਰਲੇ ਹਉਮੈ ਮਾਰੀ।
ਕਿਸੇ ਕਿਸੇ ਬਿਰਲੇ ਨੂੰ ਦੁਆਪਰ ਦੇ ਹਉਮੈ ਮਾਰੀ ਸੀ, ਨਹੀਂ ਤਾਂ ਹਉਮੈ ਦੇ ਵਿੱਚ ਬੱਝੇ ਹੋਏ ਸਨ ਸਾਰੇ।
ਕਲ ਮਹਿ RAM ਨਾਮ ਵਡਿਆਈ।
ਕਲਯੁਗ ਜੇ ਪ੍ਰੇਤ ਪੁਣੇ ਤੋਂ ਬਣਨਾ ਨਾ, ਪ੍ਰੇਤੋਂ ਕੀਤੋਂ ਦੇਵਤਾ ਤਨ ਕਰਨੇ ਹਾਰੇ, ਪਰਮੇਸ਼ਰ ਦੇ ਨਾਮ ਦੀ ਵਡਿਆਈ ਹੈ। ਗੁਰੂ ਮਹਾਰਾਜ ਸਾਹਿਬ ਕਹਿੰਦੇ ਜੀ ਜਪੇਗਾ।
ਜੁਗ ਜੁਗ ਗੁਰਮੁਖ ਏਕੋ ਜਾਤਾ।
ਗੁਰਮੁਖਾਂ ਤਾਂ ਜੁਗਾਂ ਜੁਗਾਂ 'ਚ ਇੱਕ ਵਾਹਿਗੁਰੂ ਨੂੰ ਜਾਣ ਲਿਆ ਹੈ ਸਾਰਿਆਂ 'ਚ, ਜੁਗ ਚੌਂ ਸਾਧਨਾਂ ਦੇ ਜੁਗ ਸੰਯੁਕਤ ਹੋ ਕੇ ਵੀ।
ਵਿਣ ਨਾਵੈ ਮੁਕਤ ਨਾ ਪਾਈ।
ਮਹਾਰਾਜ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਚੌਹਾਂ ਯੁੱਗਾਂ 'ਚ ਮੁਕਤ ਕਲਿਆਣ ਨੂੰ ਨਹੀਂ ਪਾਇਆ ਹੈ।
ਰਹਾਉ। ਹਿਰਦੈ ਨਾਮ ਲਖੈ ਜਨ ਸਾਚਾ।
ਜਿਹਦੇ ਹਿਰਦੇ 'ਚ ਨਾਮ ਹੈ ਉਹ ਜਨ ਪੁਰਖ ਸੱਚੇ ਅਕਾਲ ਪੁਰਖ ਨੂੰ ਲਖ ਲੈਂਦਾ, ਜਾਣ ਲੈਂਦਾ ਹੈ।
ਗੁਰਮੁਖ ਮਨ ਵਸਾਈ।
ਗੁਰਾਂ ਦੁਆਰਾ ਜਿਨ ਮਨ 'ਚ ਵਸਾਉਣਾ ਕੀਤਾ ਉਹ ਗੁਰਮੁਖਾਂ ਨੇ,
ਆਪ ਤਰੇ ਸਗਲੇ ਕੁਲ ਤਾਰੇ।
ਉਹ ਆਪ ਵੀ ਮੁਕਤ ਹੋ ਗਏ ਹੈ, ਸਾਰੀਆਂ ਕੁਲਾਂ ਨੂੰ ਵੀ ਛੁਟਕਾਰਾ ਕਰਾਤਾ, ਮੁਕਤ ਕਰ ਦਿੱਤਾ ਹੈ।
ਜਿਨੀ RAM ਨਾਮ ਲਿਵ ਲਾਈ।
ਜਿਨ੍ਹਾਂ ਨੇ ਰਾਮ ਪਰਮੇਸ਼ਰ ਦੇ ਨਾਮ 'ਚ ਬਿਰਤੀ ਨੂੰ ਜੋੜਿਆ, ਲਿਵ ਲਾਈ ਹੈ।
ਮੇਰਾ ਪ੍ਰਭ ਹੈ ਗੁਣ ਕਾ ਦਾਤਾ।
ਹੇ ਭਾਈ, ਮੇਰਾ ਵਾਹਿਗੁਰੂ ਸਰਬ ਗੁਣਾਂ ਦਾ ਦਾਤਾ ਹੈ।
ਆਵਗਣ ਸ਼ਬਦ ਜਲਾਏ।
ਜਿਹੜੇ ਔਗਣ ਪੁਰਖ ਦੇ ਅੰਦਰ ਸ਼ਬਦ ਦੀ ਕਮਾਈ ਕਰਕੇ ਜਾਲ ਦੇਵੇ ਅੰਦਰੋਂ।
ਜਿਨ ਮਨ ਵਸਿਆ ਸੇ ਜਨ ਸੋਹੇ।
ਜਿਨ੍ਹਾਂ ਦੇ ਮਨ 'ਚ ਮਹਾਰਾਜ ਵਸ ਗਏ ਉਹ ਸੋਭਨੀਕ ਹੋ ਗਏ ਮਹਾਂਪੁਰਖ।
ਹਿਰਦੈ ਨਾਮ ਵਸਾਏ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਨੂੰ ਵਸਾਇਆ ਉਹੋ ਹੀ ਭਾਈ ਸੋਭਨੀਕ ਹਨ। ਫੇਰ ਪੜੋ ਤੋ ਕਿਹੋ,
ਜਿਨ ਮਨ ਵਸਿਆ ਸੇ ਜਨ ਸੋਹੇ।
ਜਿਨ੍ਹਾਂ ਦੇ ਮਨ 'ਚ ਵਸਿਆ ਉਹੋ ਹੀ ਸੋਭਾ ਪਾਉਂਦੇ ਲੋਕ ਪਰਲੋਕ 'ਚ ਮਹਾਰਾਜ ਦੇ ਪਿਆਰੇ।
ਹਿਰਦੈ ਨਾਮ ਵਸਾਏ।
ਮਨ 'ਚ ਕਿਹਦੇ ਵਸਿਆ? ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਗੁਰੂ ਸਾਹਿਬ ਨੇ ਨਾਮ ਵਸਾਇਆ ਹੈ।
ਘਰ ਦਰ ਮਹਿਲ ਸਤਿਗੁਰੂ ਦਿਖਾਇਆ।
ਇਹ ਸਾਰਿਆਂ ਘਰਾਂ 'ਚ, ਸਾਰਿਆਂ ਦਰਵਾਜ਼ਿਆਂ 'ਚ ਮਹੱਲ ਸਰੂਪ ਪਰਮੇਸ਼ਰ ਦਾ ਸਤਿਗੁਰੂ ਜੀ ਨੂੰ ਪ੍ਰਗਟ ਕਰਕੇ ਵਿਖਾ ਦਿੱਤਾ ਹੈ। ਫੇਰ ਪੜੋ।
ਘਰ ਦਰ ਮਹਿਲ ਸਤਿਗੁਰੂ ਦਿਖਾਇਆ।
ਅਤੇ ਘਰ ਸਰੀਰ ਦੇ ਅੰਦਰ, ਦਰ ਇੰਦਰੀਆਂ ਅੰਦਰ ਮਹੱਲ ਤੁਰੀਆ ਪਦ ਰੂਪ ਸਤਿਗੁਰੂ ਜੀ ਨੇ ਪ੍ਰਗਟ ਕਰਕੇ ਵਿਖਾ ਦਿੱਤਾ ਹੈ। ਅਤੇ ਘਰ ਦਰ
ਘਰ ਦਰ ਮਹਿਲ ਸਤਿਗੁਰੂ ਦਿਖਾਇਆ।
ਇਸੇ ਪ੍ਰਕਾਰ ਸਾਧ ਸੰਗਤ ਜੀ ਦਰ ਸਾਧ ਸੰਗਤ ਵਿੱਚ ਤੇ ਘਰ ਸੰਸਾਰ ਵਿੱਚ ਮਹੱਲ ਤੁਰੀਆ ਰੂਪ ਸਤਿਗੁਰੂ ਨੂੰ ਪ੍ਰਗਟ ਕਰਕੇ ਵਿਖਾਤਾ। ਇਸੇ ਪ੍ਰਕਾਰ
ਘਰ ਦਰ ਮਹਿਲ ਸਤਿਗੁਰੂ ਦਿਖਾਇਆ।
ਜਿਹੜੇ ਮਹਾਰਾਜ ਸਾਹਿਬ ਦੇ ਦਰ ਸਤਸੰਗ 'ਚ ਮਿਲੇ ਹੈ ਅਤੇ ਉਹਨਾਂ ਦੇ ਤਾਈਂ ਘਰ ਹਿਰਦੇ ਦੇ ਅੰਦਰ ਮਹੱਲ ਸਤ ਸਰੂਪ ਸਤਿਗੁਰੂ ਜੀ ਨੂੰ ਪ੍ਰਗਟ ਕਰਕੇ ਵਿਖਾਤਾ ਹੈ।
ਰੰਗ ਸਿਉ ਰਲੀਆ ਮਾਣੈ।
ਰੰਗ ਪਰਮੇਸ਼ਰ ਦੇ ਪ੍ਰੇਮ ਦੇ ਸਾਥ ਮਿਲੇ ਹੋਏ ਰਲੀਆਂ ਖੁਸ਼ੀਆਂ ਮਹਾਰਾਜ ਦੀਆਂ ਮਾਣਦੇ ਹਨ।
ਜੋ ਕਿਛ ਕਹੈ ਸੋ ਭਲਾ ਕਰ ਮਾਨੈ।
ਕਹੈ ਕਰੈ ਕੀਐ,
ਜੋ ਕਿਛ ਕਹੈ ਸੋ ਭਲਾ ਕਰ ਮਾਨੈ।
ਜੋ ਕੁਝ ਮਹਾਰਾਜ ਸਾਹਿਬ ਆਗਿਆ ਕਰਦੇ ਹਨ ਉਹਨੂੰ ਭਲਾ ਕਰਕੇ ਜੋ ਸਿੱਖ ਮੰਨਦੇ ਹਨ।
ਨਾਨਕ ਨਾਮ ਵਖਾਣੈ।
ਸਤਿਗੁਰੂ ਸਾਹਿਬ ਕਹਿੰਦੇ ਭਲਾ ਕਰਕੇ ਉਹ ਮੰਨਦਾ ਹੈ ਪੁਰਖ ਜਿਹੜਾ ਪਰਮੇਸ਼ਰ ਦੇ ਨਾਮ ਦਾ ਕਥਨ ਕਰੇ।